ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ ਜੀ, ਕਿਉਂਕਿ ਕੱਲ੍ਹ ਦੇ ਦਿਨ ਈਦ ਹੈ। ਆਪ ਸਭ ਰੂਹਾਂ ਨੂੰ, ਜਿੰਨੀਆਂ ਵੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਹੈ ਜੀ, ਜਿਨ੍ਹਾਂ ਨੇ ਰੋਜ਼ੇ ਰੱਖੇ ਹੋਏ ਆ, ਈਦ ਮੁਬਾਰਕ ਹੋਵੇ। ਸੋ ਪਰਮਾਤਮਾ ਇਹ ਤੁਹਾਡੇ ਰੋਜ਼ਿਆਂ ਨੂੰ ਕਬੂਲ ਕਰੇ, ਸੋ ਸੁੱਖਾਂ ਦੀ ਬਰਸਾਤ ਕਰੇ ਤੇ ਜੋ ਦੁੱਖ ਤਕਲੀਫਾਂ ਉਹ ਤੁਹਾਡੇ ਤੋਂ ਦੂਰ ਚਲੀਆਂ ਜਾਣ। ਸੋ ਪਰਮਾਤਮਾ ਦੀ ਜਦੋਂ ਅਸੀਂ ਇਬਾਦਤ ਦਿਲ ਲਗਾ ਕੇ ਕਰਦੇ ਹਾਂ ਤੇ ਉਹ ਜ਼ਰੂਰ ਸੁਣਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਤਾਂ ਇਹੀ ਕੋਸ਼ਿਸ਼ ਕਰਨੀ ਚਾਹੀਦੀ ਕਿ ਜ਼ਿਆਦਾ ਤੋਂ ਜ਼ਿਆਦਾ ਧਿਆਨ ਜਿਹੜਾ ਇਬਾਦਤ ਵੱਲ ਦਿੱਤਾ ਜਾਵੇ, ਜਦੋਂ ਖਾਸ ਦਿਨ ਉਹਨਾਂ ਦੇ ਚੱਲਦੇ ਨੇ ਜੀ। ਸੋ ਬਾਕੀ ਇੱਥੇ ਆਪਾਂ ਈਦ 'ਤੇ ਕੁਝ ਕਰਮ ਸਾਂਝੇ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਿਉਂਕਿ ਕਮੈਂਟਾਂ 'ਚੋਂ ਵੀ ਕੁਝ ਨਾ ਕੁਝ ਤੁਹਾਡੇ ਮਸਲੇ ਹੱਲ ਜ਼ਰੂਰ ਹੋਣਗੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਤੇ ਨਾਲ ਹੀ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਬਣਾ ਕੇ ਰੱਖਣਾ ਚਾਹੁੰਦੀ ਹਾਂ, ਹੋਰ ਕੋਈ ਗੁਰੂ ਨਹੀਂ ਬਣਾਉਣਾ ਚਾਹੁੰਦੀ। ਸੋ ਦੇਖੋ ਜੀ, ਜੇਕਰ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਮੰਨਦੇ ਹੋ ਤਾਂ ਫਿਰ ਬਹੁਤੇ ਰੌਲਿਆਂ 'ਚ ਨਾ ਪਾਓ। ਸੋ ਇੱਥੇ ਇਹਨਾਂ ਨੇ ਨਾਲ ਹੀ ਇਹ ਵੀ ਲਿਖਿਆ ਹੈ ਕਿ ਪੀਰਾਂ ਦੀ ਜਗ੍ਹਾ ਹੈ, ਕਿ ਅਸੀਂ ਉਹਨਾਂ ਦਾ ਕਲਮਾ ਪੜ੍ਹ ਸਕਦੇ ਹਾਂ। ਸੋ ਦੇਖੋ ਜੀ, ਜਦ ਤੁਸੀਂ ਗੁਰ ਧਾਰਨਾ ਨਹੀਂ ਕਰਨਾ ਚਾਹੁੰਦੇ, ਦੇਹਧਾਰੀ ਗੁਰੂ ਨਹੀਂ ਬਣਾਉਣਾ ਚਾਹੁੰਦੇ, ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਗੁਰੂ ਸਮਝਦੇ ਹੋ, ਤਾਂ ਫਿਰ ਇੱਕ ਦੇ ਲੜ ਲੱਗੋ, ਬਾਣੀ 'ਤੇ ਅਮਲ ਕਰੋ ਅਤੇ ਸਜਦਾ ਸਲਾਮ ਸਭ ਨੂੰ ਕਰੋ, ਨਿੰਦਿਆ ਕਿਸੇ ਧਰਮ ਦੀ ਨਾ ਕਰੋ, ਅਤੇ ਫਿਰ ਗੁਰੂ ਖੁਸ਼ ਹੁੰਦਾ ਹੈ। ਸੋ ਗੁਰੂ ਕੋਈ ਵੀ ਹੈ, ਕਿਸੇ ਵੀ ਧਰਮ ਦਾ ਹੈ, ਉਹ ਕਦੇ ਵੀ ਇਹ ਨਹੀਂ ਕਹਿੰਦਾ ਹੈ ਕਿ ਤੁਸੀਂ ਕਿਸੇ ਨੂੰ ਨਿੰਦਣਾ ਹੈ। ਸੋ ਜਿੱਥੇ ਜਿਹਦਾ ਮਨ ਟਿਕਦਾ ਉਹਨੂੰ ਟਿਕ ਜਾਣਾ ਚਾਹੀਦਾ ਅਤੇ ਕਿਸੇ ਨੂੰ ਮਾੜਾ ਕਹਿਣ ਦਾ ਆਪਾਂ ਨੂੰ ਹੱਕ ਨਹੀਂ, ਕਿਉਂਕਿ ਆਪਾਂ ਇਹ ਚਾਰ ਦਿਨ ਦੀ ਜ਼ਿੰਦਗੀ ਕੱਟਣ ਆਏ ਹਾਂ। ਸੋ ਵੈਸੇ ਕਮੈਂਟ ਵਾਲਿਆਂ ਨੂੰ ਨਹੀਂ ਅਸੀਂ ਕਹਿ ਰਹੇ, ਵੈਸੇ ਹੀ ਸਮਝਾ ਰਹੇ ਹਾਂ। ਸੋ ਆਪਾਂ ਚਾਰ ਦਿਨ ਦੀ ਜ਼ਿੰਦਗੀ ਕੱਟਣ ਆਏ ਹਾਂ, ਆਪਣੀ ਬਹੁਤੀ ਕਮਾਈ ਨਹੀਂ ਹੈ ਜਿਹੜਾ ਕਿ ਆਪਾਂ ਕਿਸੇ ਨੂੰ ਮਾੜਾ ਆਖੀਏ, ਕਿਉਂਕਿ ਜਦੋਂ ਕੋਈ ਕਿਸੇ ਨੂੰ ਮੰਨਦਾ ਹੈ ਅਤੇ ਉੱਥੇ ਜੇਕਰ ਕੋਈ ਗਲਤ ਗੱਲ ਹੋ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦੀ ਗੱਲ ਹੁੰਦੀ ਹੈ, ਤਾਂ ਅਸੀਂ ਸਿਰਫ ਉਹਨਾਂ ਨੂੰ ਹੀ ਕਹਿਣ ਲੱਗ ਪੈਂਦੇ, ਹੋਰ ਜਾਓ ਉਹਨਾਂ ਦੇ, ਹੋਰ ਜਾਓ ਉਹਨਾਂ ਦੇ ਅੱਗੇ ਮੱਥੇ ਟੇਕੋ, ਨੱਕ ਰਗੜੋ। ਜਦੋਂ ਇਤਨੀ ਗੱਲ ਕਹਿੰਦੇ ਹਾਂ ਅਤੇ ਉਹ ਕਲੰਕ ਜਿਹੜਾ ਆ ਉਸ ਗੁਰੂ ਨੂੰ, ਪੀਰ ਨੂੰ, ਫੱਕਰ ਫਕੀਰ ਨੂੰ ਲੱਗਦਾ ਹੈ, ਨਾ ਹੀ ਕਿ ਉਸ ਸੇਵਕ ਨੂੰ।
ਸੋ ਇੱਥੇ ਸੋਚ ਸਮਝ ਕੇ ਬੋਲਿਆ ਕਰੋ ਕਿ ਆਪਾਂ ਨੂੰ ਨਹੀਂ ਪਤਾ ਪਰਮਾਤਮਾ ਨੇ ਬਣਾਇਆ ਹੈ, ਅਸੀਂ ਕਿੱਥੋਂ ਟੁੱਟ ਕੇ ਕਿੱਥੇ ਜੁੜੇ ਹਾਂ, ਕੀ ਸਾਡਾ ਪੁਰਾਣਾ ਜਨਮਾਂ ਦਾ ਹਿਸਾਬ ਜੁੜਿਆ ਹੈ, ਕੀ ਉਹ ਮਾਲਕ ਨੇ ਖੇਡ ਰਚਾਈ ਹੈ। ਜੋ ਮਾਲਕ ਕਰਾਉਂਦਾ ਹੈ ਉਵੇਂ ਦਾ ਇਨਸਾਨ ਬਣਦਾ ਜਾਂਦਾ ਹੈ। ਸੋ ਕਿਉਂਕਿ ਜਿੱਥੋਂ ਟਾਹਣੀ ਟੁੱਟੀ ਹੈ ਉੱਥੇ ਵਾਪਸ ਜੁੜਨੀ ਤਾਂ ਹੈਗੀ ਆ, ਜਿੱਥੇ ਕਿਸੇ ਦੀ ਸ਼ਰਧਾ ਹੁੰਦੀ ਹੈ ਉੱਥੇ ਜਾ ਜੁੜਦਾ ਹੈ, ਉਸਨੂੰ ਕਦੇ ਵੀ ਨਿੰਦਣਾ ਨਹੀਂ ਹੈ। ਅਤੇ ਬਾਕੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜੇ ਮੰਨਦੇ ਨੇ ਉਹ ਫਿਰ ਦੇਹਧਾਰੀ ਗੁਰੂ ਨੂੰ ਤਾਂ ਅਪਣਾਉਂਦੇ ਨਹੀਂ ਜਾਂ ਫਿਰ ਅੰਮ੍ਰਿਤ ਹੀ ਛਕਦੇ ਨੇ ਜੀ। ਸੋ ਬਾਕੀ ਇੱਕ ਥਾਂ ਮਨ ਟਿਕਾਓ, ਬਾਣੀ ਦੀ ਹੀ ਫਿਰ ਗੱਲ ਮੰਨੋ, ਸਜਦਾ ਸਲਾਮ ਸਭੀ ਨੂੰ ਕਰੀ ਜਾਓ ਜੀ।
ਸੋ ਕਈਆਂ ਦਾ ਇਹ ਵੀ ਮੰਨਣਾ ਹੈ ਕਿ ਅਸੀਂ ਅੰਮ੍ਰਿਤ ਛਕ ਲਿਆ ਹੈ, ਹੁਣ ਅਸੀਂ ਕਿਸੇ ਅੱਗੇ ਸਿਰ ਨਹੀਂ ਝੁਕਾ ਸਕਦੇ। ਸੋ ਸਿਰ ਨਹੀਂ ਝੁਕਾ ਸਕਦੇ, ਹੱਥ ਤਾਂ ਜੋੜ ਸਕਦੇ, ਸਿਰਫ ਹੱਥ ਜੋੜ ਕੇ ਅੱਗੇ ਨਿਕਲ ਜਾਓ, ਕਦੇ ਕਿਸੇ ਨੂੰ ਨਿੰਦੋ ਨਾ, ਸਿਰਫ ਇੰਨਾ ਹੀ ਕਵਾਂਗੇ, ਕਿਉਂਕਿ ਆਮ ਇਨਸਾਨ ਹਾਂ ਅਸੀਂ, ਕੋਈ ਖਾਸ ਨਹੀਂ ਹੈ ਅਤੇ ਸਾਨੂੰ ਕੋਈ ਹੱਕ ਹੀ ਨਹੀਂ ਹੈ ਕਿ ਅਸੀਂ ਕਿਸੇ ਨੂੰ ਮਾੜਾ ਬੋਲੀਏ, ਕਿਉਂਕਿ ਜਿਨ੍ਹਾਂ ਨੇ ਬੰਦਗੀ ਕਰ ਲਈ, ਜਿਨ੍ਹਾਂ ਦੇ ਨਾਮ ਦੇ ਚਿਰਾਗ ਹੀ ਜਗ ਗਏ, ਜਿਨ੍ਹਾਂ ਦੇ ਨਾਲ ਇੰਨੀ ਦੁਨੀਆ ਜੁੜ ਗਈ, ਸ਼ਰਧਾ ਦੇ ਨਾਲ ਸੇਵਾ ਕਰ ਰਹੀ ਹੈ, ਕੁਛ ਮਿਲ ਰਿਹਾ ਹੈ ਤभी ਤੋਂ ਇਨਸਾਨ ਸੇਵਾ ਕਰਦਾ ਹੈ, ਵਰਨਾ ਕਿਸੇ ਨੂੰ ਕੀ ਪਈ ਆ ਕਿ ਜਾ ਕੇ ਕੋਲੋਂ ਪੈਸੇ ਖਰਚ ਕੇ ਚਿਰਾਗ ਬੱਤੀਆਂ ਕੀਤੇ ਜਾਣ। ਸੋ ਜਿੱਥੋਂ ਜਿਹਨੂੰ ਕੁਛ ਮਿਲਦਾ ਹੈ, ਜਿਹਨੂੰ ਕੁਛ ਦਿਸਦਾ ਹੈ ਕਿ ਵਾਕਈ ਇੱਥੇ ਆਹ ਪਾਵਰ ਹੈ, ਅਸੀਂ ਦੇਖਿਆ ਆ, ਮਹਿਸੂਸ ਕੀਤਾ ਆ ਅਤੇ ਅਸੀਂ ਆਹ ਚੀਜ਼ ਮੰਗੀ ਅਤੇ ਇਹਨੂੰ ਪਾਇਆ ਹੈ, ਅਤੇ ਉੱਥੇ ਉਹਦਾ ਵਿਸ਼ਵਾਸ ਵੱਜ ਜਾਂਦਾ ਅਤੇ ਉਹਦੇ ਲਈ ਉਹੀ ਸਭ ਕੁਛ ਹੋ ਜਾਂਦਾ ਆ, ਰੱਬ ਬਣ ਜਾਂਦਾ, ਕਿਉਂਕਿ ਰੱਬ ਇੱਕੋ ਹੀ ਆ, ਪਰਮਾਤਮਾ ਏਕ ਰੂਪ ਅਨੇਕ। ਸੋ ਪਰਮਾਤਮਾ ਇੱਕ ਹੀ ਆ, ਜਾਣਾ ਵੀ ਇੱਕ ਥਾਂ 'ਤੇ ਆ ਸਭੀ ਨੇ, ਪਰ ਰੂਪ ਅਨੇਕਾਂ ਆ, ਵੱਖ ਵੱਖ ਰੂਪਾਂ ਦੇ ਵਿੱਚ ਉਹ ਬੈਠਾ ਹੋਇਆ ਆ। ਜਿੱਦਾਂ ਜਿੱਦਾਂ ਦਾ ਕਿਸੇ ਦਾ ਮਨ ਹੈ, ਜਿੱਦਾਂ ਜਿੱਦਾਂ ਦੀ ਕਿਸੇ ਦੀ ਸੇਵਾ ਹੈ, ਪਿਛਲੇ ਜਨਮਾਂ ਦਾ ਹਿਸਾਬ ਹੈ, ਉੱਦਾਂ ਉੱਦਾਂ ਦੇ ਥਾਂ 'ਤੇ
ਇਨਸਾਨ ਸ਼ਰਧਾ ਦੇ ਨਾਲ ਮੰਨੀ ਜਾ ਰਿਹਾ ਆ, ਜੁੜੀ ਜਾ ਰਿਹਾ ਹੈ, ਸੋ ਪਰਮਾਤਮਾ ਵੀ ਕਰਮ ਕਰੀ ਜਾ ਰਿਹਾ ਹੈ। ਸੋ ਜਿੱਥੋਂ ਜਿਹਨੂੰ ਜਾਣੀ ਕਿ ਆਰਾਮ ਆ ਗਿਆ ਜੀ, ਉਹਦੇ ਲਈ ਤਾਂ ਉਹੀ ਰੱਬ ਹੈ। ਸੋ ਉਹ ਤਾਂ ਫਿਰ ਉਹਨੂੰ ਹੀ ਸਜਦਾ ਸਲਾਮ ਕਰੇਗਾ। ਜੇਕਰ ਇੱਥੇ ਇੱਕ ਦੂਜੇ ਨੂੰ ਰੋਕਿਆ ਜਾਏਗਾ ਕਿ ਤੁਸੀਂ ਇਹਨਾਂ ਨੂੰ ਨਾ ਮੰਨੋ, ਇਹ ਕੋਈ ਰੱਬ ਨਹੀਂ ਹੈ, ਇਹ ਇੱਦਾਂ ਆ, ਉੱਦਾਂ ਆ, ਬਹੁਤ ਤਰ੍ਹਾਂ ਦੀਆਂ ਗੱਲਾਂ ਅੱਜ ਕੱਲ੍ਹ ਚੱਲ ਹੀ ਰਹੀਆਂ, ਆਪਾਂ ਸਭ ਜਾਣਦੇ ਹਾਂ। ਪਰ ਰੋਕ ਸਕਦੇ ਹਾਂ, ਕੋਈ ਜਗ੍ਹਾ ਨੂੰ ਢਾਹ ਸਕਦੇ ਹਾਂ, ਸਭ ਕੁਛ ਕੀਤਾ ਜਾ ਸਕਦਾ, ਪਰ ਜੋ ਇਨਸਾਨ ਦਾ ਮਨ ਹੈ ਇਹਨੂੰ ਨਹੀਂ ਢਾਇਆ ਜਾ ਸਕਦਾ।
ਰੋਕਿਆ ਜਾ ਸਕਦਾ ਆ, ਮੱਥਾ ਟੇਕਣ ਤੋਂ ਟੋਕਿਆ ਜਾ ਸਕਦਾ ਹੈ, ਸੋ ਦਰਗਾਹਾਂ ਤੋਂ ਰੋਕ ਲਿਆ ਜਾ ਸਕਦਾ। ਦਰਗਾਹਾਂ ਜਿਵੇਂ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਆਪਾਂ ਸੇਵਾ ਕਰਦੇ ਹਾਂ, ਐਡੀ ਵੱਡੀ ਗੱਲ। ਪਰ ਜੋ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਪੀਰਾਂ ਨੂੰ ਮੰਨਣਾ ਗੁਨਾਹ ਹੈ, ਜ਼ਿਆਦਾ ਤੱਕ ਇਹ ਮੰਨ ਰਹੇ ਨੇ।
ਅਤੇ ਸਭ ਥਾਂ ਤੋਂ ਤਾਂ ਰੋਕ ਸਕਦੇ ਆ, ਪਰ ਜੋ ਮਨ ਵਿੱਚ ਵਸ ਗਿਆ ਹੈ, ਮਨ 'ਚੋਂ ਨਹੀਂ ਕਦੇ ਕੱਢਿਆ ਜਾ ਸਕਦਾ। ਸੋ ਇਬਾਦਤ ਕਰਨੀ ਸ਼ੁਰੂ ਕਰ ਦੇਵੇ ਅਤੇ ਅੰਦਰੋਂ ਹੀ ਸਭ ਕੁਛ ਉਹ ਫਿਰ ਇਨਸਾਨ ਪਾ ਲੈਂਦਾ ਹੈ। ਅਤੇ ਜਿਸ ਦਿਨ ਫਿਰ ਪਰਮਾਤਮਾ ਨੇ ਆਪ ਨਾਮ ਕਰਾਉਣਾ, ਜ਼ਾਹਰ ਹੋਣਾ ਹੈ, ਅਤੇ ਉਹ ਫਿਰ ਹੋ ਕੇ ਰਹਿੰਦਾ, ਫਿਰ ਉੱਥੇ ਕੋਈ ਵੀ ਰੋਕ ਨਹੀਂ ਸਕਦਾ। ਸੋ ਬਾਕੀ ਇੱਥੇ ਜਾਣੀ ਕਿ ਇੰਨਾ ਕੁ ਹੀ ਕਵਾਂਗੇ ਕਿ ਜੇਕਰ ਸੱਚਮੁੱਚ ਪਰਮਾਤਮਾ ਨੂੰ ਮੰਨਦੇ ਹੋ ਅਤੇ ਕਦੇ ਕਿਸੇ ਨੂੰ ਮਾੜਾ ਬੋਲ ਨਾ ਕਹੋ, ਕਿਉਂਕਿ ਹਰ ਇੱਕ ਨੂੰ ਪਰਮਾਤਮਾ ਦੀ ਸੇਵਾ ਕਰਨ ਦਾ ਪੂਰਾ ਹੱਕ ਹੈ, ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਬਜ਼ੁਰਗ ਹੈ, ਕੋਈ ਵੀ ਲਾ ਲਓ। ਸੋ ਹਰ ਇੱਕ ਨੂੰ ਹੱਕ ਹੈ ਸੇਵਾ ਸਿਮਰਨ ਕਰਨ ਦਾ, ਪਾਰ ਲੱਗਣ ਦਾ। ਜੇਕਰ ਗਲਤੀਆਂ ਇਨਸਾਨ ਕੋਲੋਂ ਨਹੀਂ ਹੋਣਗੀਆਂ ਤਾਂ ਰੱਬ ਨੂੰ ਮੰਨੇਗਾ ਕੌਣ? ਕਿਉਂਕਿ ਗਲਤੀ ਹੁੰਦੀ ਹੈ, ਇਨਸਾਨ ਫਿਰ ਟੁੱਟਦਾ ਹੈ, ਫਿਰ ਪਰਮਾਤਮਾ ਨਾਲ ਜੁੜਦਾ ਹੈ, ਫਿਰ ਦੂਸਰਾ ਜਨਮ ਹੋ ਜਾਂਦਾ, ਫਿਰ ਉਹ ਪਿਛਲੇ ਗੁਨਾਹਾਂ ਨੂੰ ਨਹੀਂ ਦੇਖਣਾ ਚਾਹੀਦਾ।
ਇੱਕ
ਇਨਸਾਨ ਨੂੰ ਦੂਸਰੇ ਇਨਸਾਨ ਨੂੰ ਮਾੜਾ ਕਹਿਣ ਦਾ ਕੋਈ ਹੱਕ ਨਹੀਂ ਹੈ। ਜੇਕਰ ਹੱਕ ਹੈ ਤਾਂ ਉਹ ਪਰਮਾਤਮਾ ਦਾ ਹੈ, ਉਹ ਪਰਮਾਤਮਾ ਜਾਣਦਾ ਹੈ ਇਹਦੇ ਨਾਲ ਕੀ ਕਰਨਾ, ਕਿਉਂਕਿ ਜਿਸ ਦਿਨ ਦੁਨੀਆ ਤੋਂ ਜਾਣਾ ਹੈ ਉਸ ਦਿਨ ਕਿਸੇ ਨੇ ਵੀ ਨਾਲ ਨਹੀਂ ਜਾਣਾ ਜਿਹੜਾ ਕਿ ਅਸੀਂ ਕਿਸੇ ਨੂੰ ਮਾੜਾ ਕਹੀਏ। ਸੋ ਕਿਸੇ ਨੇ ਕਿਸੇ ਦਾ ਸਾਥ ਨਹੀਂ ਦੇਣਾ, ਕਿਸੇ ਨੇ ਕਿਸੇ ਦੇ ਨਾਲ ਨਹੀਂ ਤੁਰਨਾ। ਤੁਰਨਾ ਹੈ ਤਾਂ ਸਿਰਫ ਉਹ ਪਰਮਾਤਮਾ ਨੇ ਅਤੇ ਤੁਹਾਡੇ ਕੀਤੇ ਹੋਏ ਚੰਗੇ ਕਰਮਾਂ ਨੇ। ਸੋ ਇਸ ਲਈ ਕਿਸੇ ਨੂੰ ਮਾੜਾ ਨਾ ਕਹੋ, ਜਿੱਥੇ ਜੋ ਕੋਈ ਕੁਛ ਕਰਦਾ ਹੈ ਕਰਨ ਦਿਓ ਅਤੇ ਆਪਣੀ ਮਸਤੀ 'ਚ ਮਸਤ ਰਹੋ, ਸੇਵਾ ਸਿਮਰਨ ਕਰੋ ਅਤੇ ਅੱਗੇ ਲੰਘ ਜਾਓ। ਜੇਕਰ ਆਲੇ ਦੁਆਲੇ ਨੂੰ ਦੇਖਣ ਲੱਗੋਗੇ ਕਿ ਥੋੜ੍ਹਾ ਬਹੁਤ ਗਿਆਨ ਆ ਗਿਆ ਅਤੇ ਸਮਝਾਉਣ ਤੁਰ ਪਓਗੇ, ਬਹਿਸਣ ਤੁਰ ਪਓਗੇ, ਕਹਿੰਦੇ ਕਿ ਪਰਮਾਤਮਾ ਦੇ ਨਾਮ 'ਤੇ ਕਦੇ ਬਹਿਸਣਾ ਨਹੀਂ ਚਾਹੀਦਾ, ਅਤੇ ਫਿਰ ਤੁਸੀਂ ਕਦੇ ਵੀ ਉੱਥੇ ਤੱਕ ਨਹੀਂ ਪਹੁੰਚ ਸਕਦੇ। ਜੇਕਰ ਤੁਸੀਂ ਉਹ ਮੰਜ਼ਿਲ ਤੱਕ ਪਹੁੰਚਣਾ ਹੈ, ਅਸਲ ਪਰਮਾਤਮਾ ਨੂੰ ਦੇਖਣਾ ਆ, ਸੱਚਖੰਡ ਨੂੰ ਦੇਖਣਾ ਹੈ, ਦਸਵਾਂ ਦਵਾਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਦਸਵੇਂ ਦਵਾਰ ਤੱਕ ਪਹੁੰਚੀਏ, ਤਾਂ ਫਿਰ ਇਹ ਗੱਲਾਂ ਨੂੰ ਤਿਆਗਣਾ ਪਵੇਗਾ। ਕਿਸੇ ਦੇ ਗੁਨਾਹਾਂ ਵੱਲ ਨਾ ਦੇਖੋ, ਆਪਣੇ ਵੱਲ ਦੇਖ ਲਓ, ਇੰਨਾ ਹੀ ਕਾਫੀ ਆ। ਕਿਉਂਕਿ ਆਪ ਵੱਲ ਜਦੋਂ ਅਸੀਂ ਝਾਤ ਮਾਰਦੇ ਹਾਂ ਕਿ ਅਸੀਂ ਪਹਿਲਾਂ ਤੋਂ ਲੈ ਕੇ ਅੱਜ ਤੱਕ ਕੀ ਕੀ ਕੀਤਾ ਆ, ਅਤੇ ਉਹ ਸਭ ਚੇਤੇ ਆ ਜਾਂਦੀਆਂ ਨੇ, ਅਤੇ ਫਿਰ ਇੱਥੋਂ ਅਹਿਸਾਸ ਕੀਤਾ ਜਾ ਸਕਦਾ ਕਿ ਹਰ ਇੱਕ ਇਨਸਾਨ ਗਲਤੀਆਂ ਦਾ ਪੁਤਲਾ ਹੈ, ਕਿਉਂਕਿ ਪਰਮਾਤਮਾ ਬਖਸ਼ਣਹਾਰ ਹੈ, ਅਸੀਂ ਭੁੱਲਣਹਾਰ ਹਾਂ। ਸੋ ਜਦੋਂ ਅਸੀਂ ਗਲਤੀਆਂ ਕਰਦੇ ਹਾਂ ਤਾਂ ਪਰਮਾਤਮਾ ਬਖਸ਼ਦਾ ਉਦੋਂ ਹੈ ਜਦੋਂ ਅਸੀਂ ਉਹਦੇ ਚਰਨਾਂ 'ਚ ਜਾ ਡਿੱਗਦੇ ਹਾਂ। ਜਦ ਪਰਮਾਤਮਾ ਨੇ ਹੀ ਮਾਫ ਕਰਤਾ, ਬਖਸ਼ ਦਿੱਤਾ, ਚਰਨਾਂ ਨਾਲ ਲਾ ਲਿਆ, ਤਾਂ ਫਿਰ ਤੇਰਾ ਮੇਰਾ ਕੁਛ ਕਹਿਣ ਦਾ ਕੋਈ ਹੱਕ ਹੀ ਨਹੀਂ ਹੈ ਜੀ। ਸੋ ਇਸ ਕਰਕੇ ਸੋਝੀ ਨਾਲ ਜਿੰਨਾ ਹੋ ਸਕਦਾ ਚੱਲਣ ਦੀ ਕੋਸ਼ਿਸ਼ ਕਰੋ, ਕਿਉਂਕਿ ਘਰ ਦੇ ਝਗੜੇ ਝੇੜੇ ਹੀ ਨਹੀਂ ਸਮੇਟ ਹੁੰਦੇ, ਪਰੇਸ਼ਾਨੀਆਂ ਨਹੀਂ ਸਮੇਟ ਹੁੰਦੀਆਂ, ਅਤੇ ਦੂਸਰਿਆਂ ਦੀ ਲਾਈਫ ਦੇ ਵਿੱਚ ਸਾਨੂੰ ਬਹੁਤੀ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ ਜੀ।
ਦੂਸਰਿਆਂ ਦੀ
ਸੋ ਹੁਣ ਆਪਾਂ ਇੱਥੇ ਮਾਫੀ ਚਾਹੁੰਦੇ, ਵੀਡੀਓ ਕਾਫੀ ਲੰਬੀ ਹੋ ਗਈ ਹੈ ਜੀ। ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ। ਅਤੇ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਕਿ ਈਦ ਆਪ ਸਭ ਨੂੰ ਮੁਬਾਰਕ ਹੋਵੇ। ਈਦ ਦੇ ਤਿਉਹਾਰ 'ਤੇ ਇਹ ਕੁਝ ਕਰਮ ਜ਼ਰੂਰ ਕਰੋ ਜੀ। ਸੋ ਕਰਮ ਕੀ ਕੀ ਕਰਨੇ ਨੇ ਜੀ, ਇੱਕ ਵਾਰ ਧਿਆਨ ਜ਼ਰੂਰ ਦੇਣਾ ਜੀ, ਇੱਥੇ ਦੱਸਦੇ ਹਾਂ। ਸੋ ਈਦ ਦਾ ਦਿਨ ਬੜਾ ਹੀ ਖੁਸ਼ੀਆਂ ਦੇ ਨਾਲ ਮਨਾਉਂਦੇ ਤੇ ਪਿਆਰ ਦੇ ਨਾਲ ਮਨਾਉਂਦੇ ਨੇ ਜਿਹੜੇ ਰੋਜ਼ੇ ਰੱਖਦੇ ਨੇ ਜੀ। ਸੋ ਬਾਕੀ ਜਿਨ੍ਹਾਂ ਨੇ ਰੋਜ਼ੇ ਰੱਖੇ ਹੋਏ ਸੀ ਜੀ, ਆਪ ਸਭ ਨੂੰ ਈਦ ਮੁਬਾਰਕ ਹੋਵੇ। ਸੋ ਜਿਨ੍ਹਾਂ ਨੇ ਨਹੀਂ ਵੀ ਰੋਜ਼ੇ ਰੱਖੇ ਹੋਏ, ਵੈਸੇ ਹੀ ਪੀਰਾਂ ਫਕੀਰਾਂ ਦੀ ਸੇਵਾ ਕੁੱਲੀ ਕਰ ਰਹੇ ਨੇ ਜੀ, ਸੋ ਉਹਨਾਂ ਨੂੰ ਵੀ ਈਦ ਮੁਬਾਰਕ, ਕਿਉਂਕਿ ਪੀਰਾਂ ਫਕੀਰਾਂ 'ਚ ਹੀ ਇਹ ਚੀਜ਼ ਆ ਜਾਂਦੀ ਹੈ ਜੀ। ਸੋ ਈਦ ਦਾ ਦਿਨ ਜੋ ਹੈ ਬੜਾ ਹੀ ਖੁਸ਼ੀਆਂ ਨਾਲ ਗਲੇ ਲੱਗ ਕੇ ਮਨਾਇਆ ਜਾਂਦਾ, ਈਦ ਮੁਬਾਰਕ ਕਹਿ ਕੇ ਗਲੇ ਮਿਲਿਆ ਜਾਂਦਾ ਹੈ ਜੀ, ਜਾਣੀ ਮਿਲ ਜੁਲ ਕੇ ਰਹਿਣ ਦਾ ਪ੍ਰਤੀਕ ਹੈ ਜੀ। ਸੋ ਬਾਕੀ ਜਿਨ੍ਹਾਂ ਨੇ ਤਾਂ ਰੋਜ਼ੇ ਰੱਖੇ ਹੋਏ, ਉਹਨਾਂ ਨੇ ਆਪਣੇ ਰੀਤੀ ਰਿਵਾਜ ਦੇ ਹਿਸਾਬ ਨਾਲ ਹੀ ਈਦ ਮਨਾਉਣੀ ਹੈ ਤੇ ਖਾਣਾ ਖਾਣਾ ਹੈ ਜੀ ਚੰਦ ਦੇਖਣ ਤੋਂ ਬਾਅਦ। ਸੋ ਉਹ ਸਭ ਕੁਛ ਜਾਣਦੇ ਨੇ ਕਿ ਕਦ ਕਿਹੜਾ ਕਰਮ ਕਿਵੇਂ ਕਰਨਾ ਹੈ। ਸੋ ਬਾਕੀ ਜੋ ਆਮ ਹੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਉਹ ਕੱਲ੍ਹ ਦੇ ਦਿਨ ਇਹ ਕਰਮ ਕਰ ਸਕਦੇ ਆ। ਕੀ ਬਣਾ ਸਕਦੇ ਹੋ? ਸੋ ਜਿੰਨਾ ਕੁ ਹੋ ਸਕਦਾ, ਯਾਨੀ ਜਿੰਨੀ ਕੁ ਤੁਹਾਡੀ ਗੁੰਜਾਇਸ਼ ਹੈ ਉਸ ਹਿਸਾਬ ਨਾਲ ਕਰਮ ਕਰਨਾ। ਸੋ ਸੇਵੀਆਂ ਦਾ ਵੀ ਤੁਸੀਂ ਭੋਗ ਲਗਾ ਸਕਦੇ ਹੋ ਦਰਬਾਰ 'ਤੇ, ਪ੍ਰਸ਼ਾਦ ਵੰਡ ਸਕਦੇ ਹੋ, ਫੇਣੀਆਂ ਵੀ ਬਣਾ ਸਕਦੇ ਹੋ ਅਤੇ ਨਾਲ ਖੀਰ ਵੀ ਬਣਾ ਸਕਦੇ ਹੋ। ਜਿਹੜੀ ਚੀਜ਼ ਤੁਹਾਨੂੰ ਈਜੀ ਲੱਗੇ ਉਹ ਤੁਸੀਂ ਚੀਜ਼ ਦਾ ਭੋਗ ਪੀਰੋ ਮੁਰਸ਼ਿਦ ਨੂੰ ਲਗਾ ਸਕਦੇ ਆ ਅਤੇ ਸੰਗਤ ਵਿੱਚ ਵੰਡ ਸਕਦੇ ਆ ਜੀ। ਸੋ ਬਾਕੀ ਜਿਵੇਂ ਤੁਹਾਨੂੰ ਲੱਗੇ ਕਿ ਅਸੀਂ ਇਹ ਕਰਮ ਕਰ ਸਕਦੇ ਉਸ ਤਰੀਕੇ ਨਾਲ ਕਰਨਾ। ਸੋ ਬਾਕੀ ਇੱਥੇ ਇੱਕ ਹੋਰ ਕਰਮ ਦੱਸਾਂਗੇ ਜੀ, ਜਿਹੜੇ ਘਰੋਂ ਚੰਗੇ ਨੇ, ਵਧੀਆ ਕਮਾ ਲੈਂਦੇ ਨੇ ਜੀ, ਉਹਨਾਂ ਲਈ ਇਹ ਗੱਲ ਆ ਕਿ ਕੋਸ਼ਿਸ਼ ਕਰਨੀ ਕਿ ਥੋੜ੍ਹਾ ਬਹੁਤ ਦਾਨ ਕਰਨਾ। ਸੋ ਥੋੜ੍ਹਾ ਬਹੁਤ ਦਾਨ ਇਸ ਦਿਨ 'ਤੇ ਜ਼ਰੂਰ ਕਰਨਾ ਚਾਹੀਦਾ। ਬਾਕੀ ਜਿਨ੍ਹਾਂ ਨੇ ਰੋਜ਼ੇ ਰੱਖੇ ਹੋਏ ਆ, ਉਹਨਾਂ ਨੂੰ ਕੋਈ ਚੀਜ਼ ਲੈ ਕੇ ਦੇ ਦਿਓ ਜਾਂ ਵੈਸੇ ਹੀ ਭੁੱਖਿਆਂ ਨੂੰ ਖਾਣਾ ਖਿਲਾ ਦਿਓ, ਦਾਨ ਪੁੰਨ ਕਰੋ। ਸੋ ਜਿੰਨਾ ਹੋ ਸਕਦਾ ਦਾਨ ਪੁੰਨ ਕਰਨਾ ਚਾਹੀਦਾ। ਸੋ ਜਿਨ੍ਹਾਂ ਕੋਲ ਗੁੰਜਾਇਸ਼ ਨਹੀਂ, ਫਿਰ ਵੀ ਉਹ ਥੋੜ੍ਹਾ ਬਹੁਤ ਕਰਮ ਕਰ ਹੀ ਲੈਂਦੇ ਨੇ। ਕਹਿੰਦੇ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਗਰੀਬੀ ਹੁੰਦੀ ਹੈ, ਉਹਨਾਂ ਦੇ ਦਿਲ ਬਹੁਤ ਵੱਡੇ ਹੁੰਦੇ ਨੇ, ਫਿਰ ਵੀ ਉਹ ਕੱਢ ਹੀ ਲੈਂਦੇ ਨੇ ਟਾਈਮ, ਕਰਮ ਕਰ ਹੀ ਲੈਂਦੇ ਔਖੇ ਸੌਖੇ। ਅਤੇ ਜਿਹੜੇ ਘਰੋਂ ਚੰਗੇ ਨੇ, ਵਧੀਆ ਖਾਂਦੇ ਪਹਿਨਦੇ ਨੇ, ਉਹਨਾਂ ਨੂੰ ਵੀ ਇੱਥੇ ਸ਼ੁਕਰਾਨਾ ਪਰਮਾਤਮਾ ਦਾ ਕਰਨਾ ਚਾਹੀਦਾ ਕਿ ਮਾਲਕ ਨੇ ਸਾਨੂੰ ਬਹੁਤ ਕੁਛ ਦਿੱਤਾ ਹੈ ਅਤੇ ਆਪਣਾ ਦਿਲ ਵੱਡਾ ਰੱਖੀਏ ਅਤੇ ਕਿਸੇ ਲੋੜਵੰਦ ਦੀ ਮਦਦ ਕਰੀਏ। ਸੋ ਇਸ ਦਿਨ 'ਤੇ ਦਾਨ ਪੁੰਨ ਜਿੰਨਾ ਕੀਤਾ ਜਾਵੇ, ਉਹ ਪਰਮਾਤਮਾ ਤੁਹਾਡੇ ਇਕੱਲੇ ਇਕੱਲੇ ਕਰਮ ਦਾ ਹਿਸਾਬ ਰੱਖਦਾ ਹੈ। ਸਮਾਂ ਆਉਣ 'ਤੇ ਉਹ ਕੋਲ ਨਹੀਂ ਰੱਖਦਾ, ਵਾਪਸ ਦੇ ਦਿੰਦਾ। ਸੋ ਜੋ ਵੀ ਤੁਸੀਂ ਅੱਜ ਜ਼ਿੰਦਗੀ 'ਚ ਚੰਗਾ ਕਰਮ ਕਰ ਰਹੇ ਹੋ, ਦਾਨ ਪੁੰਨ ਕਰ ਰਹੇ ਹੋ, ਉਹ ਤੁਸੀਂ ਇਹ ਨਾ ਸੋਚੋ ਕਿ ਅਸੀਂ ਪਰਮਾਤਮਾ ਲਈ ਕਰ ਰਹੇ ਹਾਂ ਜਾਂ ਕਿਸੇ ਲਈ, ਉਹ ਤੁਸੀਂ ਆਪਣੇ ਖੁਦ ਲਈ ਕਰ ਰਹੇ ਹੋ, ਕਿਉਂਕਿ ਇਹ ਜੋ ਸੇਵਾ, ਸਿਮਰਨ, ਦਾਨ ਪੁੰਨ ਹੈ, ਉਹ ਜਿਹੜਾ ਇਨਸਾਨ ਜਿੰਨਾ ਕਰੇਗਾ, ਜਿਹੋ ਜਿਹੀ ਭਾਵਨਾ ਲੈ ਕੇ ਜਾਏਗਾ, ਉਹਨੂੰ ਹੀ ਮਿਲਣਾ ਇਹਦਾ ਫਲ, ਕਿਸੇ ਹੋਰ ਨੂੰ ਨਹੀਂ ਮਿਲਣਾ। ਸੋ ਇਸ ਕਰਕੇ ਵੱਧ ਤੋਂ ਵੱਧ ਚੰਗਾ ਕਰਮ, ਦਾਨ ਪੁੰਨ ਜ਼ਰੂਰ ਕਰਿਆ ਕਰੋ ਜੀ। ਆਪ ਸਭ ਨੂੰ ਈਦ ਮੁਬਾਰਕ ਹੋਵੇ ਜੀ। ਸੋ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।